ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ। ਟਾਈਮ ਤਕਰੀਬਨ 9:45 ਦਾ ਹੋ ਚੁੱਕਿਆ ਤੇ ਮੈਂ ਹੋਣ ਲੱਗੀ ਸੀ ਰੈਡੀ। ਮੈਂ ਕਿਹਾ ਚਲੋ ਪਹਿਲਾਂ ਇੱਕ ਕਲਿੱਪ ਲੈ ਲਈਏ। ਤੇ ਅੱਜ ਆਪਾਂ ਫੇਰ ਜਾਣਾ ਆ, ਅੱਜ ਆਪਾਂ ਜਾਣਾ ਆ, ਬੜੀ ਪਿੰਡ ਹੈ, ਉੱਥੇ ਜਾਣਾ ਆਪਾਂ ਨੇ। ਤੇ ਉੱਥੇ ਵੀ ਮਤਲਬ ਸਾਡੇ ਵੱਡੇ ਦੀਦੀ ਨੇ ਉੱਥੇ, ਮਤਲਬ ਸਾਡੇ ਚਾਚੇ ਤਾਇਆਂ ਚ ਮਿਲਾ ਕੇ ਤਿੰਨ ਕੁੜੀਆਂ ਨੇ, ਜਿਹਦੇ ਵਿੱਚੋਂ ਦੋ ਬਾਹਰ ਗਈਆਂ ਹੋਈਆਂ ਨੇ ਤੇ ਇਹੀ ਦੀਦੀ ਇੱਧਰ ਨੇ ਬਸ। ਸੋ ਅਸੀਂ ਅੱਜ ਸਾਰੀ ਫੈਮਿਲੀ ਤਿੰਨੋਂ ਘਰ ਉੱਥੇ ਚੱਲੇ ਆ। ਸੋ ਮੈਂ ਸਾਰਿਆਂ ਤੋਂ ਲੇਟ ਆ, ਮੈਨੂੰ ਲੱਗਦਾ 9:45 ਹੋ ਗਏ, 10 ਵਜੇ ਅਸੀਂ ਤੁਰਨਾ ਆ। 15 ਮਿੰਟ ਨੇ ਮੇਰੇ ਕੋਲ ਸਿਰਫ ਰੈਡੀ ਹੋਣ ਦੇ ਲਈ। ਸੋ ਚਲੋ ਜੀ ਫਿਰ ਫਟਾਫਟ ਰੈਡੀ ਹੋਈਏ, ਟਾਈਮ ਦੀ ਵੇਸਟ ਨਾ ਕਰੀਏ। ਲਓ ਜੀ, ਸੂਟ ਮੈਂ ਆਪਣਾ ਵੀਅਰ ਕਰ ਲਿਆ ਤੇ ਅੱਜ ਅਲੱਗ ਜਿਹਾ ਕਲਰ ਪਾਇਆ ਮੈਂ। ਇਹ ਇੰਦਰਜੀਤ ਦੀ ਪਸੰਦ ਦਾ ਸੂਟ ਹੈ, ਸ਼ਾਇਦ ਤੁਸੀਂ ਉਹ ਵਾਲੇ ਬਲੌਗ 'ਚ ਦੇਖਿਆ ਵੀ ਹੋਊਗਾ। ਆਪਾਂ ਮਲੇਰਕੋਟਲੇ ਗਏ ਸੀ ਅਰਸ਼ ਦੇ ਵਿਆਹ ਵੇਲੇ, ਹਨਾ, ਤੇ ਉਦੋਂ ਇੰਦਰਜੀਤ ਨੇ ਤਿੰਨ ਸੂਟ ਲੈ ਕੇ ਦਿੱਤੇ ਸੀ ਮੈਨੂੰ, ਤੇ ਇਹ ਵੀ ਉਹਨਾਂ ਦੀ ਪਸੰਦ ਦਾ ਹੀ ਸੂਟ ਹੈ। ਵੀ ਨੈਕ ਬਣਿਆ ਹੋਇਆ ਇਹਦੇ ਤੇ ਫੁੱਲ ਲੁੱਕ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਣੀ ਆ, ਪਹਿਲਾਂ ਹੁਣ ਆਪਾਂ ਮੇਕਅਪ ਕਰੀਏ। ਤੇ ਅੱਜ ਮੈਂ ਮੇਕਅਪ ਕਰਨ ਦੇ ਲਈ ਵੀ ਬਹੁਤ ਮੈਨੂੰ ਐਕਸਾਈਟਮੈਂਟ ਹੈ, ਕਿਉਂਕਿ ਕੱਲ ਆਪਾਂ ਚੰਡੀਗੜ੍ਹ ਗਏ ਸੀ ਤੇ ਮੈਂ ਉੱਥੋਂ ਨਿਊ ਮੇਕਅਪ ਦੇ ਪ੍ਰੋਡਕਟ ਲਏ ਆ ਸਿਫੋਰਾ ਦੇ। ਤੁਹਾਨੂੰ ਪਤਾ ਹੀ ਹੈ ਸਿਫੋਰਾ ਕਿੰਨਾ ਕਾਸਟਲੀ ਬ੍ਰਾਂਡ ਹੈ। ਸੋ ਮੈਂ ਸਿਫੋਰਾ ਦੇ ਪ੍ਰੋਡਕਟ ਲਿਆ ਤੇ ਅੱਜ ਮੈਨੂੰ ਬਸ ਐਕਸਾਈਟਮੈਂਟ ਜਿਹੀ ਹੋਈ ਪਈ ਆ ਵੀ ਮੈਂ ਯੂਜ਼ ਕਰਾਂ ਅੱਜ ਉਹਨਾਂ ਨੂੰ, ਦੇਖਦੇ ਆ ਕੀ ਰਿਜ਼ਲਟ ਆ। ਸੋ ਆਹ ਸੀਗੀ ਮੇਰੀ ਕੱਲ ਦੀ ਸ਼ਾਪਿੰਗ ਸਿਫੋਰਾ ਤੋਂ, ਤੇ ਕੀ ਮਿਲਿਆ ਮੈਨੂੰ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਣੀ ਆ। ਓਕੇ, ਆਹ ਕੁਛ ਲਿਆ ਮੈਂ ਇਹਦੇ ਵਿੱਚ। ਪਹਿਲਾਂ ਤਾਂ ਮੈਂ ਲਿਆ ਇਹ ਵਾਲਾ ਫਾਊਂਡੇਸ਼ਨ, ਠੀਕ ਹੈ, ਬੈਸਟ ਸਕਿਨ ਐਵਰ ਦਾ। ਔਰ ਇਹ ਵਾਲਾ ਮੈਂ ਲਿਆ ਕੰਸੀਲਰ, ਇਹ ਕਰੈਕਟਰ, ਇਹ ਲਿਆ ਪ੍ਰਾਈਮਰ, ਤੇ ਇੱਕ ਕੱਜਲ ਪੈਨਸਲ ਲਈ ਆ। ਇਹ ਕੱਜਲ ਪੈਨਸਲ 2200 ਦੀ ਹੈ, 2200 ਦੀ ਬੈਠੀ ਮੈਨੂੰ, ਹਨਾ। ਤੇ ਇਹ ਮੈਨੂੰ ਮਿਲਿਆ, ਮਤਲਬ ਫ੍ਰੀ ਮਿਲਦੇ ਹੁੰਦੇ ਆ ਨਾਲ ਟੈਸਟਰ, ਕਿ ਅਗਰ ਤੁਸੀਂ ਅਗਲਾ ਪ੍ਰੋਡਕਟ ਉਹਨਾਂ ਦਾ ਕੋਈ ਵੀ ਟੈਸਟ ਕਰਨਾ ਚਾਹੁੰਦੇ ਹੋ। ਫਾਊਂਡੇਸ਼ਨ ਦੇ ਸ਼ੇਡ ਨੇ, ਠੀਕ ਹੈ, ਇਹ ਮਿਲਿਆ। ਤੇ ਇਹ ਵੀ ਇੱਕ ਟੋਨਰ ਦੀ ਤਰ੍ਹਾਂ ਹੀ ਆ ਸਕਿਨ ਦੇ ਲਈ। ਸੋ ਇਹ ਮੈਨੂੰ ਸਾਰੇ ਟੈਸਟਰ ਮਿਲੇ ਆ। ਇਹ ਵਾਲਾ ਮੈਂ ਸਮਾਨ ਲਿਆ ਆ। ਇੰਨਾ ਕੁ ਤਿੰਨ ਚਾਰ ਚੀਜ਼ਾਂ ਹੀ ਮੈਨੂੰ ਲੱਗਦਾ 10,000 ਤੱਕ ਪੈ ਗਈਆਂ ਮੈਨੂੰ। ਸੋ ਚਲੋ ਜੀ ਅੱਜ ਫਿਰ ਟਰਾਈ ਕਰੀਏ ਇਹਨਾਂ ਨੂੰ। ਚਲੋ ਆਏ ਤਾਂ ਮੈਂ ਨਾ ਟਰਾਈ ਕਰਦੀ ਆ। ਮੈਂ ਇੱਕ ਗੱਲ ਹੋਰ, ਤੇ ਬਹੁਤ ਸਾਰੇ ਲੋਕਾਂ ਨੇ ਹੁਣ ਵੀ ਕਹਿਣਾ ਆ, ਹਨਾ, ਕਿ ਜਾਣ ਕੇ ਦਿਖਾਉਂਦੀ ਆ ਇਹ, ਸ਼ੋਅ ਆਫ ਕਰਦੀ ਆ। ਈਵਨ ਕਿ ਕਹਿੰਦੇ ਸਿਰਫ ਉਹ ਹੁੰਦੇ ਆ ਜੋ ਮੇਰੇ ਨਾਉਨ ਦੇ ਵਿੱਚ ਨੇ। ਮੈਨੂੰ ਪਤਾ ਤਾਂ ਲੱਗ ਹੀ ਜਾਂਦਾ ਹੁੰਦਾ, ਤੇ ਹਰੇਕ ਨੂੰ ਪਤਾ ਲੱਗ ਜਾਂਦਾ ਹੁੰਦਾ ਕੌਣ ਉਹਦੇ ਬਾਰੇ ਕੀ ਬੋਲਦਾ ਜੋ ਮੇਰੇ ਨਾਉਨ ਦੇ ਵਿੱਚ ਆ, ਕਿਉਂਕਿ ਜੋ ਦੂਰ ਤੋਂ ਮੇਰੀਆਂ ਵੀਡੀਓ ਦੇਖਦੇ ਨੇ ਉਹਨਾਂ ਤੋਂ ਚਲੋ ਕਿਸੇ ਨੂੰ, ਹਨਾ, ਕਿਸੇ ਦੀ ਲਾਈਫ ਤੱਕ ਕੋਈ ਲੈਣਾ ਦੇਣਾ ਹੁੰਦਾ ਹੀ ਨਹੀਂ, ਬਟ ਲੈਣਾ ਦੇਣਾ ਸਭ ਤੋਂ ਵੱਧ ਉਹ ਹੁੰਦਾ ਉਹਨਾਂ ਨੂੰ ਹੁੰਦਾ ਜੋ ਆਪ ਤੁਹਾਡੇ ਨਾਉਨ ਦੇ ਵਿੱਚ ਨੇ। ਉਹਨਾਂ ਨੇ ਕਹਿਣਾ ਜਾਣ ਕੇ ਦਿਖਾਇਆ ਇੱਦਾਂ, ਬਟ ਚਲੋ ਜੇ ਇਦਾਂ ਵੀ ਸੋਚਣਾ ਆ ਕਿਸੇ ਨੇ ਕਿ ਫੁਕਰੀ ਮਾਰਦੇ ਆ ਜਾਂ ਕੁਝ ਵੀ, ਚਲੋ ਕੋਈ ਨਹੀਂ ਜੀ, ਜਿਹਦੇ ਕੋਲ ਮਤਲਬ ਜਿਸ ਟਾਈਮ ਹੋਊਗਾ ਤਾਂ ਉਹੀ ਹਨਾ ਫੁਕਰੀ ਮਾਰ ਸਕੂ। ਫਿਰ ਜਿੱਦਾਂ ਲੋਕ ਚੱਲਣਗੇ ਆਪਾਂ ਉਸ ਹਿਸਾਬ ਨਾਲ ਚੱਲਾਂਗੇ। ਬਟ ਮੈਂ ਇਦਾਂ ਦੇ ਕੋਈ ਇਰਾਦੇ ਨਾਲ ਨਹੀਂ ਦਿਖਾਉਂਦੀ ਹੁੰਦੀ, ਮੈਂ ਸਿਰਫ ਇਹ ਸ਼ੇਅਰ ਕਰਦੀ ਹੁੰਦੀ ਹਾਂ ਇੱਕ ਤੁਹਾਡੇ ਨਾਲ, ਹਨਾ। ਤੇ ਮੈਂ ਤਾਂ ਚਾਹੁੰਦੀ ਹਾਂ ਕਿ ਹਰ ਕੋਈ, ਬਾਬਾ ਜੀ ਹਰ ਇੱਕ ਤੇ ਬਲੈਸ ਕਰਨ, ਹਰ ਇੱਕ ਨੂੰ ਇੰਨੇ ਜੋਗੇ ਬਣਾਉਣ, ਕਿਉਂਕਿ ਸਾਨੂੰ ਵੀ ਪਤਾ ਹੈ ਅਸੀਂ ਕਿੰਨੀ ਸਟਰਗਲ ਕਰਕੇ ਕਿੱਥੋਂ ਕਿੱਥੇ ਤੱਕ ਪਹੁੰਚੇ, ਤੇ ਅੱਜ ਜੇ ਅਗਰ ਸਾਨੂੰ ਇੰਨੇ ਜੋਗਾ ਕੀਤਾ ਤਾਂ ਮੈਂ ਆਪਣੀ ਲਾਈਫ ਪੂਰੀ ਖੁੱਲ੍ਹ ਕੇ ਇੰਜੋਏ ਕਰਦੀ ਹਾਂ। ਤੇ ਹਰੇਕ ਚੀਜ਼ ਮੈਂ ਜਿਹੜੀ ਚੀਜ਼ ਦੀ ਮੈਨੂੰ ਲੋੜ ਹੈ, ਮੈਂ ਬਾਈ ਕਰਨ ਲੱਗੀ ਸੋਚਦੀ ਨਹੀਂ ਹੈਗੀ, ਮੈਂ ਲੈਂਦੀ ਹਾਂ। ਤੇ ਮੈਨੂੰ ਇਹ ਵੀ ਆ, ਮੈਂ ਹਮੇਸ਼ਾ ਨਵੀਂ ਨਵੀਆਂ ਚੀਜ਼ਾਂ ਟਰਾਈ ਕਰਨਾ ਮੈਨੂੰ ਵਧੀਆ ਲੱਗਦਾ। ਸੋ ਇਹ ਤਾਂ ਲੰਬੀਆਂ ਗੱਲਾਂ ਚੱਲੀਆਂ ਜਾਣੀਆਂ, ਬਾਅਦ ਵਿੱਚ ਕਰਾਂਗੇ। ਮੇਰੇ ਕੋਲ ਸਿਰਫ ਰਹਿ ਚੁੱਕੇ ਨੇ 10 ਮਿੰਟ। 10 ਮਿੰਟ ਦੇ ਵਿੱਚ ਮੈਂ ਮੇਕਅਪ ਆਪਣਾ ਡਨ ਕਰਕੇ ਨੀਚੇ ਜਾਣਾ ਆ, ਫਿਰ ਮਿਲਦੇ ਆ ਆਪਾਂ। ਲਓ ਵੀ, ਮੈਂ ਹੋ ਗਈ ਆ ਰੈਡੀ, ਮੇਕਅਪ ਹੋ ਗਿਆ ਆਪਣਾ ਡਨ, ਨਿਊ ਫਾਊਂਡੇਸ਼ਨ ਲਗਾਇਆ ਅੱਜ ਆਪਾਂ ਨੇ ਫਿਰ। ਸੋ ਹਜੇ ਤੱਕ ਤਾਂ ਬੈਸਟ ਆ, ਗਾਹਾਂ ਦੇਖਦੇ ਆ ਆਪਾਂ ਕਿੰਨੇ ਘੰਟੇ ਸਟੇ ਕਰਦਾ ਆ। ਤੇ ਚਲੋ ਪਹਿਲਾਂ ਤਾਂ ਮੈਂ ਤੁਹਾਨੂੰ ਆਪਣਾ ਸੂਟ ਦਿਖਾਵਾਂ, ਕਿਉਂਕਿ ਮੈਂ ਫੇਰ ਭੁੱਲ ਜਾਣਾ ਹੁੰਦਾ ਆ। ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਕਲਰ, ਅਲੱਗ ਜਿਹਾ ਕਲਰ ਹੈ ਇਹਦਾ ਮਤਲਬ। ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਆ। ਲਓ ਜੀ, ਇਹ ਹੈਗਾ ਮੇਰਾ ਸੂਟ। ਪੱਲੇ ਦੇ ਉੱਪਰ ਛੋਟੀ ਛੋਟੀ ਹੈਂਡ ਵਰਕ ਦੀ ਬੂਟੀ, ਨੈਕ ਦੇ ਉੱਪਰ ਹੈਵੀ ਆ ਨੈਕ ਲਾਈਨ ਸਾਰੀ ਵੀ ਸ਼ੇਪ ਦੇ ਵਿੱਚ, ਤੇ ਬਾਜੂ ਵੀ ਵਧੀਆ ਹੈਵੀ ਨੇ। ਬਾਟਮ ਦੇ ਉੱਪਰ ਵੀ ਵਰਕ ਹੈ। ਬਾਟਮ ਇਹਦੀ ਮਤਲਬ ਗੁਰਪ੍ਰੀਤ ਨੇ ਬਿਨਾਂ ਮੂਰੀ ਵਾਲੀ ਬਣਾਈ ਆ, ਜੋ ਸਿਰਫ ਕਢਾਈ ਨੀਚੇ ਲੈ ਲਈ ਆਪਾਂ, ਬਹੁਤ ਸੋਹਣੀ ਆ। ਤੇ ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ, ਸਿੰਪਲ ਹੈ, ਖੁੱਲਾ ਡੁੱਲਾ ਪਰ ਬਹੁਤ। ਇਹ ਲੈਸ ਲੱਗੀ ਹੋਈ ਹੈ ਇਹਨੂੰ, ਦੁਪੱਟੇ ਨੂੰ। ਸੋ ਇਹ ਹੈਗੀ ਹੈ ਮੇਰੇ ਸੂਟ ਦੀ ਫੁੱਲ ਲੁੱਕ। ਜੁੱਤੀ ਮੈਂ ਇਹ ਵਾਲੀ ਪਾ ਲਈ ਇਹਦੇ ਨਾਲ। ਚਲੋ ਜੀ, ਹੁਣ ਆਪਾਂ ਚੱਲੀਏ ਨੀਚੇ, ਦੇਖੀਏ ਬਾਕੀ ਬੰਦੇ ਰੈਡੀ ਨੇ। ਆਪਾਂ ਰੈਡੀ ਹੋ ਗਏ ਟਾਈਮ ਨਾਲ। ਲਓ ਵੀ, ਫਾਈਨਲੀ 12:15 ਆਪਾਂ ਘਰ ਤੋਂ ਤੁਰ ਪਏ। ਇੰਨਾ ਲੇਟ ਕਰਾਉਂਦੇ ਆ ਨਾ ਬਸ ਇੰਦਰਜੀਤ। ਉਹਨਾਂ ਦਾ ਫੋਨ ਹੀ ਨਹੀਂ ਆਇਆ ਹਜੇ, ਹਨਾ?
ਕਿੰਨਾ ਦਾ?
ਵੀਰੇ ਉਹਨਾਂ ਦਾ ਆ ਗਿਆ?
ਉਹਨਾਂ ਦਾ ਫੋਨ ਆਇਆ।
ਆ ਗਿਆ? ਅੱਛਾ, ਤੁਰ ਪਏ ਉਹ ਉੱਥੋਂ?
ਪੁੱਛਦਾ ਉਹਨਾਂ ਦਾ।
ਅੱਧੇ ਬੰਦੇ ਸਾਡੇ ਭਾਈ ਅੱਗੇ ਗਏ ਹੋਏ ਨੇ, ਇੱਕ ਰਿਸ਼ਤੇਦਾਰੀ ਉਹਨੇ ਰਸਤੇ 'ਚ ਭੁਗਤਾਉਣੀ ਸੀਗੀ, ਉਹ ਭੁਗਤਾਤੀ। ਬਸ ਹੁਣ ਆਪਾਂ ਫਟਾਫਟ ਪਹੁੰਚ ਜਾਣਾ। ਲਓ ਵੀ, ਪਹੁੰਚ ਗਏ ਆਪਾਂ ਭੈਣ ਦੇ ਪਿੰਡ, ਹੈ। ਕਿਸੇ ਦੀ ਭੂਆ, ਕਿਸੇ ਦੀ ਕੁੜੀ, ਕਿਸੇ ਦੀ ਭੈਣ। ਬੱਚੇ ਉੱਧਰ ਵੜੇ ਹੋਏ ਨੇ, ਕੋਈ ਸਾਈਕਲ ਟਰਾਈ ਕਰਦਾ, ਕੋਈ ਟਰੈਕਟਰ। ਜੋਬਨ, ਗਿਰ ਨਾ ਜਾਈਂ ਤੂੰ। ਲੈ। ਲੈ।
ਚਲਾ ਲਿਆ ਸਾਈਕਲ? ਹੈ?
ਤੁਸੀਂ ਵਲੌਗ ਬਣਾਉਂਦੇ ਹੋ?
ਹਾਂਜੀ। ਚਲਾ ਲਿਆ ਸਾਈਕਲ?
ਹਾਂਜੀ।
ਹੁਣ ਵੀਰੇ ਨੂੰ ਕੋਈ ਗੱਲ ਨਹੀਂ ਯਾਦ ਆਉਣੀ, ਦੇਖੀ।
ਮੇਰਾ ਦਿਮਾਗ ਫਿਰ ਉੱਧਰ ਹੀ ਚਲੇ ਜਾਂਦਾ ਵੀ ਉਹ ਕੀ ਕਰਤਾ। ਇਹ ਡਰਾ ਦਿੰਦੀ ਹੈ ਤਾਂ ਬਸ ਇਹ ਤਾਂ ਉਹ ਕਰ, ਬੱਚਾ ਉਹ ਮਰਿਆ ਨਹੀਂ, ਉਹ ਦੂਜਾ ਤਾਂ ਮਰ ਗਿਆ ਸੀ। ਐ ਜੀ ਆ। ਅਸੀਂ ਘੁੰਮਣ ਚੱਲੇ ਗਏ, ਗਾਹਾਂ ਰਾਹ ਸੁੰਨਸਾਨ ਹੋ ਗਿਆ, ਇੱਕ ਪਾਸੇ ਸਮੁੰਦਰ, ਇੱਕ ਪਾਸੇ ਪਹਾੜ। ਮੈਂ ਉਹੀ ਕਹਿਤਾ ਹਰਦੀਪ, ਮੈਂ ਹਰਦੀਪ ਜੀ ਆਪਾਂ ਰਾਹ ਭੁੱਲ ਗਏ, ਆਪਣੀ ਤਾਂ ਗੱਡੀ ਵੀ ਨਹੀਂ ਮੁੜਨੀ, ਗੱਡੀ ਨਹੀਂ ਮੁੜਨੀ, ਮੈਨੂੰ ਲੱਗਦਾ ਆਪਾਂ ਰਾਹ ਭੁੱਲ ਗਏ। ਉਹ ਕਹਿੰਦਾ ਤੂੰ ਮੈਨੂੰ ਕਾਹਤੇ ਡਰਾਈ ਜਾਂਦੀ, ਭੁੱਲ ਗਏ, ਰਾਹ ਗਾਹਾਂ ਖਤਮ ਹੋ ਜੂ।
ਹਾਂਜੀ, ਕੜਾ ਲਾਹ ਲਓ, ਕਿਤੇ ਆਪਾਂ ਨੂੰ ਘੇਰ ਨਾ ਲੈਣ।
ਇਹ ਤਾਂ ਉਹ ਗੱਲ ਹੋ ਗਈ, ਆਪਾਂ ਪਹਿਲੀ ਵਾਰ ਨਹੀਂ ਆਇਆ ਸੀ।
ਹਾਂਜੀ, ਫੋਨ ਵੀ ਨਾ ਚੱਲਣ, ਮੈਂ ਤਾਂ ਇੰਨਾ ਡਰ ਗਈ, ਮੈਂ ਤਾਂ ਐਂਗਜ਼ਾਇਟੀ ਵੱਧ
ਉਧਰ ਵੀ ਖੋਹ ਲੈਂਦੇ ਆ।
ਲੈ ਬਥੇਰੇ ਰਾਹ ਪੱਥਰੀ ਪੱਥਰੀ ਖੋਹ ਲੈਂਦੇ। ਇਹ ਜਿਵੇਂ ਪਹਿਲੀ ਵਾਰੀ ਜਦੋਂ ਮੈਂ ਆਇਆ, ਜਦੋਂ ਆਪਣੇ ਪੁਲ ਤੋਂ ਪਿੰਡ ਨੂੰ ਰਾਹ ਮੋੜਦੇ ਨਾ ਹਰੇ ਉੱਥੋਂ ਆਪਣੇ ਪੁਲ ਤੋਂ, ਉਹ ਪਿੱਛੇ ਟਰੱਕ ਬਹੁਤ ਤੇਜ਼ ਆਵੇ। ਮੈਂ ਸ਼ੀਸ਼ੇ ਦੇ, ਮੈਂ ਮੁੜਨੀ ਨਹੀਂ ਮੇਰੀ ਗੱਡੀ ਵੀ ਇੰਨਾ ਤੇਜ਼ ਆ, ਮੈਂ ਗਾਹਾਂ ਜਾ ਕੇ ਰੋਕ ਲਿਆ ਉਹਨੂੰ। ਇਹ ਮੈਨੂੰ ਕਹੇ, ਵੀਰੇ ਤੈਂ ਬਾਹਰ ਜਾਣਾ, ਮੈਂ ਆਹੋ ਸਮਾਰ ਕੇ ਦੱਸ। ਮੈਂ ਤਾਂ ਮੇਰਾ ਨਹੀਂ ਨਹੀਂ ਮੈਂ ਜਾਣਾ।
ਇਹ ਬਣਾਉਣਾ ਵੀ ਬਣਾਉਣੇ ਹਨਾ, ਬਣਾਉਣਗੇ। ਪਤਾ ਕੀ ਹੈ, ਦੇਖ, ਆਈ
ਉਹ ਦੇ ਵੀਡੀਓ
ਨਹੀਂ, ਨਹੀਂ, ਸੌਂਹ ਲੱਗੇ ਮੈਨੂੰ।
ਅਸੀਂ ਪੈਸੇ ਲੈਣੇ ਆ।
ਹਸਾਉਣਗੇ। ਪੈਸਾ ਨਹੀਂ, ਚੱਲ ਪੈਸੇ ਦਾ ਜੀ ਜੋ।
ਹਾਂ, ਸਹੀ ਗੱਲ ਆ।
ਕਿੰਨੇ ਲੋਕਾਂ ਨੂੰ ਖੁਸ਼ ਕਰਨਗੇ ਇਹ, ਕਿੰਨੇ ਲੋਕਾਂ
ਗੱਲਾਂ ਆਪ ਦੁਖੀ ਹੋ ਜਾਈਏ।
ਨਹੀਂ ਜੀ, ਤੁਸੀਂ ਪਲੀਜ਼ ਕਰੋ, ਪਲੀਜ਼।
ਤੁਸੀਂ ਐਂ ਕਰੋ, ਜਾਓ, ਮੈਂ ਇੱਥੇ ਇਹੀ ਕੰਮ ਕਰਦਾ। ਮੈਂ ਤਾਂ ਘਰ ਘੁਰ ਬਣਾ ਕੇ ਵੇਚ।
ਸਾਰੇ ਬਿਜ਼ਨਸ ਫੇਲ ਇਹੀ ਚੱਕਦੇ ਆ।
ਜਾਓ ਤੁਸੀਂ ਸਾਂਭੋ ਜਾ ਕੇ, ਤੂੰ ਜਾ ਕੇ ਪੋਚੇ ਪੂਚੇ ਲਾ ਟਾਈਲਾਂ ਦੇ। ਗੱਲ ਸੁਣ ਲਓ, ਸਪੀਕਰ ਖੋਹਣਾ ਪੈਣਾ, ਉਹ ਅਸੀਂ ਸਪੀਕਰ ਦਿੰਦੇ ਨਹੀਂ ਕਿਸੇ ਨੂੰ। ਜੇ ਮੇਰੇ ਕੋਲੋਂ ਨਾ ਮਾੜਾ ਸਿੱਖ ਲਓ ਬੋਲਣਾ, ਮੈਂ ਤਾਂ ਚੁੱਪਚਾਪ ਬੰਦਾ ਕੰਮ ਤੇ ਨਹੀਂ ਰੱਖਦਾ, ਮੈਂ ਤਾਂ ਕਹਿੰਦਾ ਬਿਮਾਰ ਆ ਤੂੰ। ਮੈਂ ਤੈਨੂੰ ਕਹਿੰਦਾ ਨਾ, ਅੱਛਾ ਡਾਕਟਰ ਬਣਾਇਆ ਕੋਈ ਫੈਮਿਲੀ? ਨਹੀਂ। ਮੈਂ ਫਿਰ ਡਾਕਟਰ ਬਣਾ ਲਿਆ, ਕੀ ਗੱਲ ਦਿਖਾ ਜਾ ਕੇ ਤੈਨੂੰ ਨੁਕਸ ਆ ਜਿਹੜਾ ਤੂੰ ਬੋਲਦਾ ਇੰਨਾ ਬੋਲਦੇ ਅਸੀਂ। ਮੈਂ ਤਾਂ ਚੁੱਪਚਾਪ ਜਿਹਾ ਬੰਦਾ ਹੀ ਨਹੀਂ ਰੱਖਦਾ ਵੀ ਜਾ, ਤੇਰਾ ਤਾਂ ਕੋਈ ਦੁਖਦਾ।
ਪਰ ਜਿਹੜੇ ਬੋਲਦੇ ਨੇ ਕਿਵੇਂ ਰਹਿ ਜਾਂਦੇ ਨੇ?
ਜਦ ਕੋਈ ਕਈ ਬੰਦੇ ਲੈ ਜੀ ਚੁੱਪ ਨੇ ਬਸ।
ਕਿਵੇਂ ਲਾਈਫ ਨਿਕਲਦੀ ਉਹਨਾਂ ਦੀ?
ਉਹ ਮੈਨੂੰ ਫਿਰ ਐਂ ਲੱਗਦਾ ਵੀ ਇਹ ਕੰਮ ਕੁੰਮ ਨਹੀਂ ਕਰਨੇ, ਤਾਂ ਘੰਟੇ ਘੁੰਟੇ ਲਈ ਲਾਉਣ ਆਏ ਨੇ।
ਘਬਰਾਹਟ ਵੀ ਨਹੀਂ ਹੋਣੀ। ਆਪਣੇ ਜਿਵੇਂ ਮੇਜਰ ਫੁੱਫੜ ਜੀ ਦੇ ਲਓ।
ਆਹ ਉਹ ਚੁੱਪ। ਉਹ ਹੁਣ ਮਾੜਾ ਜਿਹਾ।
ਆਹ ਦੇਖ ਲੈ, ਲੈ ਉਹ ਮੂਹਰੇ ਦੇਖ। ਉਹ ਦੇਖੀ ਜੋਬਨ।
ਹਾਂ ਚਲੋ, ਉਹ ਤਾਂ ਕੰਮ ਰਹਿ ਗਿਆ।
ਸਾਰਾ ਪਰਿਵਾਰ।
ਨਾ ਗੱਡੀ ਮੁੜਾਉਂਦਾ।
ਲਿਆ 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 ਲਿਆ। ਹੈਗੀ।
Bye bye. ਲਓ ਵੀ ਆਪਾਂ ਟਾਈਮ ਜਿਹੇ ਦੇ ਨਾਲ ਆ ਗਏ ਸੀ ਘਰ ਤੇ ਪਤਾ ਨਹੀਂ ਮੇਰੇ ਹਿਸਾਬ ਨਾਲ ਅਸੀਂ ਵੀ 6:30 ਘਰ ਆਏ ਹੋਵਾਂਗੇ। ਸੋ ਫਰੈਸ਼ ਅਪ ਜੇ ਹੋ ਕੇ ਆਪਾਂ ਬੈਠ ਗਏ ਕਿਉਂਕਿ ਡਿਨਰ ਆਪਾਂ ਸਕਿਪ ਕਰਤਾ ਅੱਜ। ਆਪਾਂ ਕਰਕੇ ਆਏ ਸੀਗੇ ਉੱਥੇ, ਲੇਟ ਹੀ ਆਪਾਂ ਕੀਤਾ, ਬਰੰਚ ਹੋ ਗਿਆ ਸੀ ਉਹ ਮੇਰਾ ਤਾਂ, ਕਿਉਂਕਿ ਮੈਂ ਬ੍ਰੇਕਫਾਸਟ ਵੀ ਨਹੀਂ ਕਰਕੇ ਗਈ ਸੀ ਤੇ ਫਿਰ ਆਪਾਂ ਨੂੰ ਡਿਨਰ ਦੀ ਅੱਜ ਲੋੜ ਨਹੀਂ ਪਈ ਹੈਗੀ। ਸੋ ਮੈਂ ਸੋਚਿਆ ਵੀ ਚਲੋ ਹੁਣ ਬੱਚਿਆਂ ਨੂੰ ਪੜ੍ਹਾ ਲੈਂਦੇ ਆ। ਵੈਸੇ ਦੋਨਾਂ ਦਾ ਪੰਜਾਬੀ ਦਾ ਪੇਪਰ ਆ ਕੱਲ੍ਹ, ਤੇ ਹੁਣ ਬੱਚਿਆਂ ਨੂੰ ਕਰਾਈਏ ਸਟੱਡੀ। ਸੋ ਚਲੋ ਜੀ, ਇਹ ਵਾਲੀ ਵੀਡੀਓ ਦੀ ਇੱਥੇ ਹੀ ਐਂਡਿੰਗ ਕਰਦੇ ਆ। ਬਹੁਤ ਫਨ ਸ਼ਨ ਕੀਤਾ ਅਸੀਂ। ਹਜੇ ਤਾਂ ਮੈਂ ਅੱਧੀ ਮਤਲਬ ਵੀਡੀਓ ਬਣਾ ਨਹੀਂ ਸਕੀ ਕਿਉਂਕਿ ਫਿਰ ਇੰਨੇ ਮਗਨ ਹੋ ਜਾਈਦਾ ਗੱਲਾਂ ਬਾਤਾਂ ਦੇ ਵਿੱਚ ਜਦੋਂ ਫੈਮਿਲੀ ਟਾਈਮ ਹੁੰਦਾ ਆ। ਸੋ ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ, ਦੇਖਦੇ ਆ ਕੱਲ੍ਹ ਦਾ ਕੀ ਪਲਾਨ ਹੋਊਗਾ ਤੇ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ ਆਪਾਂ। ਸੋ ਜਦ ਤੱਕ ਲਈ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you.